ਮੰਮੀ, ਉਹ ਤੁਸੀਂ ਆ ਕਿਹੜੇ ਕੰਮ ਲੱਗੇ ਆ ਦੱਸੋ?
ਕੋਈ ਨੀ ਵਿਪਨ, ਮੈਂ ਕਿਹਾ ਚੱਲ ਧਨੀਆ ਪਾਲਕ ਥੋੜਾ ਜਿਹਾ ਲਾ ਦਿੰਨੀ ਤੇ ਥੋੜੀਆਂ ਬਹੁਤੀਆਂ ਲਸਣ ਦੀਆਂ ਗੁਲੀਆਂ ਚਾਰ ਕੇ ਲਾ ਦਿੰਨੀ ਆ, ਤੜਕੇ ਜੋਗਾ ਮਾੜਾ ਮੋਟਾ ਹੋ ਜਾ ਕਰੂ, ਬਾਕੀ ਤੇ ਬੰਬੀ ਤੇ ਬੀਜ ਲਾਂਗੀ ਨਹੀਂ ਤੇ।
ਉਹ ਚੱਲ ਉਹ ਤੇ ਗੱਲ ਤਾਂ ਠੀਕ ਸੀ, ਉਹ ਤੁਸੀਂ ਮੈਨੂੰ ਉਡੀਕ ਲੈਂਦੇ ਤੇ ਮੈਂ ਲਾ ਆਣਾ, ਕਿਹੜੀ ਗੱਲ ਵਾ।
ਹਾਂ, ਚੱਲ ਕੋਈ ਨੀ, ਮੰਮੀ ਤੇ ਵਿਹਲੀ ਬੈਠੀ ਹਾਂ, ਆ ਜਾ ਇੱਥੇ ਬਹਿ ਸਾਹ ਚੜ ਗਿਆ।
ਉਹ ਨਹੀਂ, ਉਹ ਤੇ ਗੱਲ ਠੀਕ ਵਾ। ਉਹ ਮੈਂ ਕਹਿਣ ਡਿਆ ਵਾ, ਆਹ ਟਾਈਮ ਥੋੜੀ ਤੁਹਾਡਾ ਹੁਣ ਆਹ ਕੰਮ ਕਰਨ ਦਾ ਵਾ। ਉਹ ਹੈ ਹੀ ਆ ਪੂਜਾ ਤੇ ਉਹ ਆਪਣੇ ਪੰਮ, ਤੂੰ ਆਵਾਜ਼ ਮਾਰ ਲੈਂਦੇ ਅੰਦਰੋਂ ਤੁਸੀਂ।
ਚੱਲ ਕੋਈ ਗੱਲ ਨੀ ਵਿਪਨ, ਉਹ ਵੀ ਹੁਣ ਲੱਗੀਆਂ ਸੀ ਆਪਣੇ ਕੰਮ ਤੇ, ਤੇ ਇਹ ਕਿਹੜਾ ਥੋੜਾ ਥੋੜਾ ਤੇ ਲਾਉਣਾ ਸੀ, ਮੈਂ ਕਿਹੜਾ ਇੰਨਾ ਲਾਉਣਾ ਸੀ। ਤੇ ਮੈਂ ਕਿਹਾ ਚੱਲ ਬੈਠੀ ਬੈਠੀ ਇੰਨਾ ਕੀ ਕਰ ਲੈਨੀ ਆ, ਖਾਣ ਪੀਣ ਜੋਗਾ ਬੰਦਾ ਇੱਥੋਂ ਝੱਟ ਤੋੜ ਲੈਂਦਾ ਧਨੀਆ ਪਾਲਕ, ਕੋਈ ਭੁੱਕ ਲਸਣ ਲਾਇਆ ਚਾਰ ਭੂਕਾਂ ਤੋੜ ਲਿਆ ਕਰਾਂਗੇ ਕਿ ਤੜਕੇ ਚ ਪੈ ਜਾਂਦੀਆਂ ਹਨਾ।
ਚੱਲ ਉਹ ਤੇ ਗੱਲ ਠੀਕ ਹੈ ਤੁਹਾਡੀ, ਘਰ ਵਾਲੀ ਸਬਜ਼ੀ ਜਿਹੜੀ ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਹਾਂ ਤੇ ਵਿਪਨ, ਉਹ ਥਾਂ ਉੱਚਾ ਜਿਹਾ ਰਹਿ ਗਿਆ, ਉਧਰੋਂ ਮਿੱਟੀ ਚੁੱਕ ਕੇ ਇੱਧਰ ਸੁੱਟਣੀ ਪੈਣੀ ਆ, ਨਹੀਂ ਤੇ ਕਾਲਾ ਜੀਆਂ ਨੂੰ ਕਰਦੀ ਉਹਨੂੰ ਪੱਧਰਾ ਮਾੜਾ ਜਿਹਾ।
ਹਾਂਜੀ। ਉਹ ਮੰਮੀ, ਇਹਨੂੰ ਕੁਛ ਨਹੀਂ ਕਰਨਾ, ਪਤਾ ਕੀ ਕਰਦੇ ਆ?
ਹਾਂ।
ਆਪਣਾ ਜਿਹੜੀ ਮਿੱਟੀ ਮੰਗਾਉਣੀ ਆ ਨਾ ਜਿਹੜੀ, ਕਿਉਂਕਿ ਇਹ ਤੇ ਵੱਟਾ ਵੱਟੇ ਬਹੁਤ ਆ, ਇਹਦੇ ਵਿੱਚ ਤੇ ਬੀਜਿਆ ਨੀ ਜਾਣਾ ਅੱਜ ਕੋ।
ਆਹੋ। ਆਹੋ, ਬਰਾਂਡਾ ਸੀਗਾ।
ਆ ਵੇਖੋ ਕਿੰਨੇ ਪੱਥਰ ਰਹਿਣ ਲਏ ਆ, ਤੇ ਮਿੱਟੀ ਟਰਾਲੀ ਜਿਹੜੀ ਸਾ- ਸਾਦੇ ਆ ਨਾ, ਉਹ ਪਾ ਨੇ ਇੱਥੇ ਨੁਕਰਾਂ ਦੇ, ਇੱਕ ਇੱਥੇ ਮਾਰਾਂਗੇ ਵਗਾ ਕੇ ਤੇ ਇੱਕ ਉਧਰ ਸੁੱਟ ਦਾਂਗੇ ਪਰੇ, ਤੇ ਪੱਧਰ ਹੋ ਜਾਣਾ ਥਾਂ ਤੇ ਐ ਬੜਾ ਵਧੀਆ ਬਣ ਜਾਣਾ ਵਾ।
ਆਹੋ। ਹਾਂ, ਫਿਰ ਨਾ ਲਾਵਾਂ ਮੈਂ ਬੜੇ ਵੱਟੇ ਬੁੱਟੇ ਸੀਮਟ ਉਤਰਾ ਬੜਾ ਨਿਕਲਣ ਡਿਆ ਹਨਾ।
ਤੁਸੀਂ ਉਹ ਰਹਿਣ ਦੋ ਇੱਥੇ ਨਾ ਤੁਸੀਂ ਖ- ਮੈਂ ਐਵੇਂ ਡੇ ਖਪਾਈ ਕਰਨ ਦੱਸ ਐਵੇਂ।
ਉਹ ਕਈ ਦਾ ਹੀ ਮੂੰਹ ਟੁੱਟਣ ਡਿਆ ਸਗੋਂ ਥੱਲੇ ਵੱਟੇ ਕੱਢ ਕੱਢ ਕੇ।
ਉਹੀ ਕਿ ਵੱਟੇ ਚ ਨਿਕਲਣ ਦੇ ਥੱਲੇ ਥਾਂ ਬਦੇ, ਤੁਹਾਨੂੰ ਪਤਾ ਕਿੰਨੇ ਚਿਰ ਦਾ ਪਿਆ ਸੀ ਇਹ।
ਆਹੋ।
ਉਹ ਹੁਣ ਪੱਥਰ ਇਕੱਠੇ ਹੋਏ ਆ ਤੇ ਇਹਦੇ ਉੱਤੇ ਨਾ ਸਬਜ਼ੀ ਲੱਗਣੀ ਆ, ਤੇ ਮਿੱਟੀ ਪਈ ਜਦੋਂ ਪਈ ਤੇ ਉੱਤੇ ਬਹਿ ਜਾਣਾ ਨਾ ਸਾਰੇ ਥਾਂ ਇਹਨੇ ਵੱਟੇ ਵਟਿਆਂ ਥੱਲੇ ਆ ਜਾਣਾ।
ਆਹੋ, ਪਰ ਉਹ ਥੋੜੀ ਜਿਹੀ ਪੱਧਰੀ ਕਰ ਦਾਂਗੇ, ਸੀਮਟ ਥੱਲੇ ਆ ਜਾਊਗਾ, ਤੇ ਉਹ ਜਿਹੜੀ ਇੱਕ ਟਰਾਲੀ ਸਟਾਈ ਹੈ ਨਾ ਬੂਹੇ ਗਾੜੀ, ਤੇ ਉਹ ਨਹੀਂ ਤੇ ਤਕਾਲਾ ਨੂੰ ਸੁੱਟ ਲਾਂਗੇ ਹੱਥੋਂ ਹੱਥੀ।
ਹਾਂਜੀ। ਆਹੋ ਚਲੋ ਇਹ ਵੀ ਠੀਕ ਆ।
ਹਨਾ।
ਆਹ ਕੇ ਇਹਨੂੰ ਪੈਸੇ ਦੇਣ ਨੂੰ ਚੰਗਾ ਵੀ ਆਪੇ ਸੁੱਟ ਲੈਣੇ।
ਨਹੀਂ, ਆਪੇ ਸੁੱਟ ਲਾਂਗੇ, ਐਵੇਂ ਕਿਸੇ ਨੂੰ ਪੈਸੇ ਦੇਣੇ ਆ ਤੇ ਉਹ ਦੋ ਸੌ ਰੁਪਏ ਦੀ ਕੋਈ ਚੀਜ਼ ਆਊ ਘਰ।
ਉਹੀ ਕਿ ਚੀਜ਼ ਆਊ, ਆਹੋ ਕੋਈ ਵੀ ਆਊਗਾ ਕੋਈ।
ਦੋ ਸੌ ਰੁਪਏ ਟਰਾਲੀ ਦਾ ਲੈਣ ਡੇ ਈ।
ਬਾ ਹਾਂ, ਬਾਕੀ ਮੈਂ ਨਾ ਧਨੀਆ ਤੇ ਪਾਲਕ ਮੈਂ ਲਾਇਆ ਸੀ ਉੱਥੇ ਜਦੋਂ ਬਰਸਨ ਬੀਜਿਆ ਨਾ, ਤੇ ਵੱਟਾਂ ਤੇ ਮੈਂ ਸੁੱਟਤੇ ਸੀ, ਮਟਰ ਮੁਟਰ ਸੁੱਟਤੇ ਆ।
ਅੱਛਾ। ਟਮਾਟਰ ਸੁੱਟ ਦਿੱਤੇ ਆ?
ਸੁੱਟਤੇ ਉਹ ਬੜੇ ਵਧੀਆ ਵੇਖੋ ਉੱਗਣੇ ਉਹ।
ਚੱਲ ਚੰਗਾ ਹੋ ਗਿਆ।
ਪਿਛਲੀ ਵਾਰੀ ਵੀ ਲਾਏ ਸੀ ਤੇ ਮਟਰ ਮੁੱਕਦੇ ਨਹੀਂ ਵੱਟਾਂ ਦੇ ਉਤੋਂ।
ਮੂਲੀਆਂ ਸ਼ਲਗਮ ਪਾ ਲੈਣੇ ਥੋੜੇ ਥੋੜੇ।
ਮੂਲੀਆਂ ਸ਼ਲਗਮ ਨਹੀਂ ਪਾਏ, ਦੂਜੇ ਉਹ ਪਾਤੀ ਆਪਣੀ ਪਾਲਕ ਤੇ ਧਨੀਆ।
ਅੱਛਾ, ਚੱਲ ਕੋਈ ਨੀ, ਉਹ ਵੀ ਉੱਥੇ ਹੋ ਜੂ ਵੇਲੇ ਕੁ ਵੇਲੇ ਉੱਥੋਂ ਵੀ ਬੰਦਾ ਲੈ ਆਉਂਦਾ।
ਹੋਰ।
ਤੇ ਥੋੜਾ ਜਿਹਾ ਨਾ ਸੌਂਫ ਦਾ ਤੇ ਮੇਥਿਆਂ ਦਾ ਬੀਜ ਬੀਜਣਾ।
ਉਹ ਵੀ ਬੀਜ ਦਾਂਗੇ ਫਿਰ।
ਹਨਾ।
ਆ ਮੇਥਰੇ ਵੀ ਚੰਗੇ ਪਰੌਂਠੇ ਪਰੌਂਠੇ ਬਣਾ ਲਈਦੇ ਬਾਬਾ।
ਆਹੋ, ਭੁਰਜੀ ਭਰਜੀ ਬਣ ਜਾਂਦੀ ਕਿਸੇ ਵੇਲੇ, ਤੇ ਸੌਂਫ ਜਿਹੜੀ ਬਥੇਰੀ ਹੋ ਜਾਂਦੀ ਹੁੰਦੀ ਘਰ ਦੀ ਬੀਜੀ ਨਾਲ ਹੀ ਚੰਗੀ ਹੁੰਦੀ ਆ।
ਘਰ ਘਰ ਦੀ ਸੌਂਫ ਚੰਗੀ ਮੰਮੀ।
ਆਹੋ, ਪਿਛਲੇ ਸਾਲ ਬੀਜੀ ਤੇ ਕਿੱਲੋ ਡੇਢ ਕਿੱਲੋ ਨਿਕਲੀ ਸੀ।
ਆਹ ਨਹੀਂ ਨਹੀਂ, ਘਰ ਦੀ ਚਾਉ ਦਾ ਮਜ਼ਾ ਵਾ। ਤੇ ਉਹ ਤੁਸੀਂ ਪੂਜਾ ਨੂੰ ਆਵਾਜ਼ ਮਾਰ ਲੈਂਦੇ, ਪੰਮ ਨਹੀਂ ਆਉਂਦੀ ਤੇ।
ਆਹੋ। ਕੋਈ ਨੀ ਪਾਵਾਂ, ਉਹ ਵੀ ਵਿਪਨ ਉਹ ਵੀ ਲੱਗੀਆਂ ਕੰਮ ਕੋਈ ਕਰਨ ਡਈਆਂ ਹੋਣੀਆਂ, ਤੇ ਠੰਡਾ ਠੰਡਾ ਸੀ ਤੇ ਮੈਂ ਤੇ ਆਪੇ ਡੈ ਪਈ ਸਗੋਂ ਆਪਣੀ ਮਰਜ਼ੀ ਨਾਲ, ਮੈਨੂੰ ਉਹਨਾਂ ਤੇ ਕੁਛ ਆਖਿਆ ਨੀ ਵੀ ਤੂੰ ਕਰ ਕਰ ਲੈ ਚਾਹੇ ਨਾ ਕਰ, ਉਹ ਤੇ ਮੈਂ ਆਪਣੀ ਮਰਜ਼ੀ ਨਾਲ ਡੈ ਪਈ।
ਸੱਚ ਮੈਨੂੰ ਚੇਤਾ ਆ ਗਿਆ, ਉਹ ਕੱਲ ਤੇ ਪੂਜਾ ਦੇ ਸੱਚ ਕਹਿਣ ਡਈ ਮੇਰੇ ਪੀੜ ਬੜੀ ਹੋਣ ਡਈ ਆ। ਉਹ ਮੈਨੂੰ ਲੱਗਦਾ ਲੱਤ ਦੇ ਨਾ ਉਹ ਪੀੜ ਜ਼ਿਆਦਾ ਸ਼ੁਰੂ ਹੋ ਗਈ ਆ। ਤੇ ਉਹ ਤਾਂ ਉਹ ਕੱਲ ਦੀ ਕਹਿਣ ਡਈ ਮਾੜੀ ਮੈਂ ਹੋਣ ਡਈ ਤੇ ਮੈਨੂੰ ਲੱਗਦਾ ਜ਼ਿਆਦਾ ਹੋਣ ਡਈ ਪਈ ਹੋਣੀ, ਤਾਂ ਹੀ ਨਹੀਂ ਆਈ ਬਾਹਰ।
ਜ਼ਿਆਦਾ ਪੀੜ ਹੋਣ ਡੈ ਪੈਂਦੀ।
ਉਹ ਜਦ ਵੇਖ ਮੈਂ ਵੇਹਨਾ ਮੈਂ ਜ਼ਿਆਦਾ।
ਉਹ ਪਤਾ ਕੀ ਕੀਤਾ ਇਹਨੇ, ਦੀਵਾਲੀ ਦੇ ਉੱਤੇ ਨਾ ਮੇਜ਼ ਦੇ ਉੱਤੇ ਚੜ ਚੜ ਕੇ, ਬੈੱਡ ਦੇ ਉੱਤੇ ਕੁਰਸੀਆਂ ਰੱਖ ਰੱਖ ਕੇ ਤੇ ਉੱਤੋਂ ਪੱਖੇ ਸਾਫ਼ ਕੀਤੇ, ਤੇ ਇਹਦੇ ਲੱਕ ਨੂੰ ਪੈ ਗਈ ਕਿਤੇ ਖਿੱਚ ਲੱਗਦੀ ਫਿਰ।
ਉਹ ਨਹੀਂ ਪਤਾ ਡਿਸਕ ਹਿੱਲ ਗਈ ਹੈ ਮੈਨੂੰ ਲੱਗਦਾ।
ਰਿਕਸੇ ਲੱਗੀ ਆ।
ਅੱਜ ਕੱਲ ਨਹੀਂ ਪਤਾ ਲੱਗਦਾ, ਅੱਜ ਕੱਲ ਅਸੀਂ ਕਹੀ ਜਾਂਦੇ ਵੀ ਲੱਤਾਂ ਦੇ ਪੀੜਾਂ ਵਾ, ਹੁੰਦੀ ਡਿਸਕ ਹਿੱਲੀ ਇੱਥੋਂ।
ਤੇ ਉਹ ਡਿਸਕ ਹਿੱਲਣ ਕਰਕੇ ਸਾਰਾ ਪ੍ਰੋਬਲਮ ਪਈ ਹੈ ਤੇ ਮੈਂ ਦਵਾਈ ਦੂਈ ਲਿਆਉਣਾ ਫਿਰ ਜਾਣ- ਜਾਣਾ ਪੈਣਾ ਫਿਰ, ਹੋਰ ਕੀ ਆ।
ਅੱਛਾ। ਉਹ ਤੱਦੇ ਨੀ ਫਿਰ ਪੂਜਾ ਬਾਹਰ ਆਈ, ਉਸ ਤਰ੍ਹਾਂ ਹਰ ਸਾਲ ਮੇਰੇ ਨਾਲ ਲਸਣ ਲਵਾ ਲੈਂਦੀ ਸੀ ਤੇ ਉਹ ਤੱਦੇ ਨੀ ਫਿਰ ਆਈ ਵੀ ਪੀੜ ਹੋਣ ਡਈ ਤੇ ਪੰਮ ਨੇ ਤੇ ਤੈਨੂੰ ਪਤਾ ਮਿੱਟੀ ਘੱਟੇ ਦਾ ਕੰਮ ਉਸ ਤਰ੍ਹਾਂ ਨੀ ਕਰਕੇ ਖੁਸ਼ ਉਹ।
ਹਾਂ। ਉਹ ਚੱਲ ਰਹਿਣ ਦੋ ਫਿਰ ਉਹਨੂੰ, ਉਹਨੇ ਤਾਂ ਹੋਰ ਗੱਲਾਂ ਕਰਨ ਡਿਆ ਪੈਣਾ ਵਾ ਤੇ।
ਹਨਾ ਚੱਲ ਕੋਈ ਗੱਲ ਨੀ। ਆਹੋ, ਤੇ ਤੂੰ ਏਦਾਂ ਕਰ ਫਿਰ, ਤੂੰ ਰੋਟੀ ਪਾਣੀ ਖਾ ਕੇ ਨਾ ਤੇ ਉਹਨੂੰ ਪੂਜਾ ਨੂੰ ਵਿਖਾਲ ਲਿਆ।
ਆਹ ਆਹ ਮੈਂ ਵਿਖਾ ਲਾਂ ਇਹਨੂੰ, ਉਹਦਾ ਕੰਮ ਜ਼ਿਆਦਾ ਵਾਧੇ ਕੰਮ।
ਆਹੋ, ਜ਼ਿਆਦਾ ਕੰਮ ਨਾ ਵਾਧੇ ਤੇ ਕੰਮ ਬਿਨਾਂ ਸਰਦਾ ਵੀ ਨੀ, ਤੈਨੂੰ ਪਤਾ ਘਰ ਕੀਤੇ ਬਿਨਾਂ ਹਨਾ।
ਹਾਂ, ਤੁਸੀਂ ਫਿਰ ਨਾ ਮਾਰੋ ਹੱਥ ਚੰਗਾ ਹੁਣ, ਮਿੱਟੀ ਪਾ ਕੇ ਨਾ ਉੱਤੇ।
ਆਹੋ ਚੱਲ ਫਿਰ ਮੈਂ ਰਹਿਣ ਦਿੰਨੀ
ਹਾਂ, ਮਿੱਟੀ ਪਾ ਕੇ ਤੇ ਫਿਰ ਲਾਵਾਂਗੇ ਸਬਜ਼ੀ।
ਆ। ਆਹੋ, ਰਹਿਣ ਦਿੰਨੀ ਆ।
ਚਲੋ ਠੀਕ।
ਹਾਂ। ਚੱਲ ਵਿਪਨ ਦੀ ਗੱਲ ਸਿਆਣੀ ਆ। ਆ ਬੜੀ ਬੱਜਰ ਬੁੱਜਰ ਜਿਹਾ ਬੜਾ ਹੀ ਸੀਮਟ ਟੁੱਟਾ ਭੱਜਾ ਜਿਹਾ ਨਿਕਲਣ ਡਿਆ ਵਾ। ਤੇ ਰਹਿਣ ਦਿੰਨੀ ਇਹਨੂੰ ਫਿਰ, ਆਪੇ ਅਹ ਟਰਾਲੀ ਮਿੱਟੀ ਦੀ ਸੁੱਟ ਲਾਂਗੇ, ਮਾਂ ਪੁੱਤ ਲਾ ਕੇ ਚੁਕਾਈ ਜਾਊਂਗੀ ਤੇ ਚੁੱਕੀ ਜਾਊਗਾ ਤੇ ਥਾਂ ਪੱਧਰਾ ਹੋ ਜਾਣਾ। ਪਰ ਇਹ ਵੀ ਗੱਲ ਆ ਕਿ ਵਿਪਨ ਕਹਿਣ ਡਿਆ ਕਿ ਉਹਦੇ ਪੀੜ ਹੋਣ ਡਈ, ਪਰ ਮੈਨੂੰ ਨੀ ਲੱਗਦਾ ਪੀੜ ਹੁੰਦੀ। ਪੀੜ ਹੁੰਦੀ ਹੋਊਗੀ ਤੇ ਮੈਨੂੰ ਵੀ ਦੱਸਦੀ। ਮੈਨੂੰ ਲੱਗਦਾ ਜਦੋਂ ਜਿਹਦੀ ਡਹਿ ਪਈਆਂ ਵਾ ਵੀ ਉਹ ਬੈਠੀ ਆ ਤੇ ਉਹਨੇ ਨੀ ਮਿੱਟੀ ਘੱਟੇ ਦਾ ਕੰਮ ਕਰਨਾ ਤੇ ਮੈਂ ਕਾਹਨੂੰ ਕਰਨਾ। ਜਿੱਦਾਂ ਹੀ ਕਰਨ ਡਹਿ ਪਈਆਂ ਈ। ਜਿੱਦਾਂ ਕਰਨ ਡਹਿ ਪਈਆਂ, ਪਰ ਕੰਮ ਨੀ ਚੱਲਦਾ ਹੁੰਦਾ, ਘਰ ਨੀ ਇਸ ਤਰ੍ਹਾਂ ਚੱਲਦੇ ਜਿੱਦਾਂ ਦੇ ਨਾਲ। ਚੱਲ ਕੋਈ ਗੱਲ ਨੀ, ਵੇਖ ਲੈਂਦੀ ਆ, ਦਵਾਈ ਲੈਣ ਜਾਂਦੀ ਆ।
ਪੂਜਾ, ਨਹੀਂ ਤੂੰ ਇੱਥੋਂ ਵੇਖਣ ਡਈ ਮੰਮੀ ਨਾਲ ਤੇ ਕੰਮ ਕਰਨ ਡਈ, ਤੇ ਤੂੰ ਲਾਗੇ ਆ ਕੇ ਉਹ ਕੰਮ ਹੀ ਕਰਾ ਦੇ।
ਨਹੀਂ, ਲਾਗੇ ਜਾ ਕੇ ਮੈਂ ਕਾਹਦਾ ਕੰਮ ਕਰਾ ਦਾਂ? ਵਿਪਨ, ਮੈਂ ਥੱਕਦੀ ਨਹੀਂ ਆ? ਮੈਂ ਵੀ ਤੇ ਸਵੇਰ ਦੀ ਕੰਮ ਕਰਨ ਡਈ ਆ। ਉਹ ਤੇ ਕੋਈ ਕੰਮ ਕਰਦੀ ਨਹੀਂ, ਉਹ ਤੇ ਰਮਾਨ ਨਾਲ ਅੰਦਰ ਵੜੀ ਰਹਿੰਦੀ ਆ। ਹੈਂ? ਤੂੰ
ਜੇ ਉਹ ਨਹੀਂ ਕਰਦੀ ਤੇ ਚੱਲ ਤੂੰ ਤੇ ਕਰ ਸਕਦੀ ਹੈ ਨਾ।
ਨਹੀਂ, ਮੈਂ ਕਰ ਸਕਦੀ, ਕੀ ਗੱਲ ਮੇਰੇ 'ਚ ਲੋਹਾ ਫਿੱਟ ਹੋਇਆ ਵਾ ਕਿ ਜਾਂ ਮੇਰੇ 'ਚ ਮਸ਼ੀਨਾਂ ਪਈਆਂ ਵਾ ਵੀ ਜਿਹੜਾ ਮੈਂ ਬਸ ਮਸ਼ੀਨ ਬਣ ਕੇ ਘੁੰਮੀ ਜਾਵਾਂ ਸਾਰੇ ਪਾਸੇ? ਮੇਰੇ 'ਚ ਵੀ ਉਨੀ ਬਰਾਬਰ ਹੀ ਜਾਨ ਵਾ, ਮੇਰਾ ਵੀ ਸਰੀਰ ਥੱਕਦਾ ਆ।
ਮੈਨੂੰ ਇਹ ਦੱਸ ਵੀ ਤੂੰ ਗੱਲ ਕਿਹੜੀ ਹੋਈ, ਇਹ ਦੱਸ। ਹਾਂ, ਤੂੰ ਐਵੇਂ ਬੁਝਾਰਤਾਂ ਜਿਹੀਆਂ ਪਾਉਣ ਡਈ ਜਿਹੜੀ ਨਾ, ਇਹ ਗੱਲ ਕੋਈ ਹੋਰ ਆ ਮੈਨੂੰ ਲੱਗਣ ਡਈ।
ਨਹੀਂ, ਬਾਜ਼ਾਰ ਤਾਂ ਮੈਂ ਕਾਹਦੀਆਂ ਪਾਉਣੀਆਂ ਵਾ?
ਫਿਰ
ਜਿਹਨੂੰ ਲੱਖ ਲੱਖ ਰੁਪਏ ਦੀ ਚੀਜ਼ ਮਿਲਣ ਡਈ ਆ, ਉਹਦੇ ਕੋਲ ਕੰਮ ਕਰਾਓ ਹਾਂ। ਉਹਨੂੰ ਕੀ ਗੱਲ ਆ, ਉਹ ਕੰਮ ਨਹੀਂ ਕਰ ਸਕਦੀ? ਉਹਨੂੰ ਸਕੂਟਰੀ ਲੈ ਕੇ ਦੇ ਤੇ ਆ, ਬਸ ਝੂਟੇ ਲਈ ਚੱਲ, ਕਦੀ ਉਧਰ ਨੂੰ ਚੱਲ ਜਾ ਤੇ ਕਦੀ ਤੂੰ ਉਧਰ ਨੂੰ ਚੱਲ ਜਾ। ਉਹਦੇ ਕੋਲ ਕੰਮ ਕਰਾਓ ਨਾ, ਉਹਨੇ ਕੋਈ ਰਸੋਈ ਪਾਣੀ ਦਾ ਕੰਮ ਕੋਈ ਕਰਨਾ ਨਾ, ਮੇਰੇ ਨਾਲ ਕੋਈ ਸਫਾਈਆਂ ਨੂੰ ਹੱਥ ਲਵਾਉਣਾ। ਸਾਰਾ ਕੰਮ ਤੇ ਮੈਂ ਇਕੱਲੀ ਨੇ ਕਰਨਾ ਹੁੰਦਾ ਨਾ।
ਪੂਜਾ, ਰਹੀ ਸਕੂਟਰੀ ਦੀ ਗੱਲ, ਸਕੂਟਰੀ ਉਹਦੇ ਘਰ ਵਾਲਿਆਂ ਨੇ ਲਿਆ ਕੇ ਦਿੱਤੀ ਆ, ਉਹਨੇ ਪੈਸੇ ਪਾਏ ਆ, ਅਸੀਂ ਥੋੜੇ ਦਿੱਤੇ ਉਹਨੂੰ ਪੈਸੇ। ਹੈ ਗੱਲਾਂ ਨੀ ਸੋਚੀ ਦੀਆਂ ਹੋਈ ਦੀਆਂ।
ਨਹੀਂ, ਉਹ ਹੁਣ ਵੱਖਰੇ ਵੱਖਰੇ ਨੂੰ ਪੈਸੇ ਪਾਇਆ ਕਰੂਗਾ? ਪੈਲੀਆਂ ਦੇ ਹਿਸਾਬ ਕਿਤਾਬ ਜਿਹੜੇ ਇਕੱ- ਇਕੱਠੇ ਸਾਂਝੇ ਘਰ 'ਚ ਹੋਣ ਤੇ ਉਹ ਉੱਥੋਂ ਬਾਹਰੋਂ ਬਾਹਰ ਚੀਜ਼ਾਂ ਲੈ ਕੇ ਇਹਨੂੰ ਦੇਈ ਜਾਵੇ।
ਤੇ ਜੇ ਉਹਦੀ ਜਾਨ ਖਾਂਦੀ ਹੁੰਦੀ ਤੇ ਉਹ- ਉਹਨੇ ਤੁਹਾਨੂੰ ਪਾਉਣੇ ਪੈਣੇ ਪੈਸੇ, ਕੀ ਕਰਦੇ? ਉਹ ਜੇ ਇਹੋ ਜਿਹੀ ਅਕਲ ਵਾਲੀ ਹੁੰਦੀ ਤੇ ਪੈਸੇ ਜੋੜਦੀ ਨਾਲ ਲਿਆਉਂਦੀ। ਹੁਣ ਜਦੋਂ ਜੀ ਉਹਦਾ ਟੱਕਰ ਜੇ ਤੇ ਫਿਰ ਉਹਦੀ ਮੰਨਣੀ ਪੈਂਦੀ ਬੰਦੇ ਨੂੰ ਫਿਰ। ਸਮਝਦੀ ਕੋਈ ਨੀ ਤੂੰ ਆਹ ਗੱਲ?
ਤੁਸੀਂ ਮੈਨੂੰ ਤੇ ਬੜਾ ਸਹਿਜੇ ਨਾਲ ਕਹਿ ਦਿੰਦੇ ਹੋ, ਤੂੰ ਨਹੀਂ ਸਮਝਦੀ। ਮੈਂ ਸਾਰੀਆਂ ਗੱਲਾਂ ਨੂੰ ਸਮਝੀ ਜਾਵਾਂ, ਪਰ ਬਾਕੀ ਸਾਰੇ ਜੀ ਨਾ ਕੋਈ ਗੱਲ ਨੂੰ ਸਮਝਣ, ਹਨਾ?
ਬਾਕੀਆਂ ਦੀ ਗੱਲ ਛੱਡ, ਉਹ ਇੱਕ ਜਿਹੜਾ ਵਿਗਾੜਨ ਵਾਲਾ ਹੁੰਦਾ ਤੇ ਇੱਕ ਸਮਝ- ਸਮਝਦਾਰ ਹੁੰਦਾ ਘਰ ਵਿੱਚ। ਜਿਹੜਾ ਸਮਝਦਾਰ ਹੁੰਦਾ ਨਾ, ਉਹ ਫਿਰ ਸਾਰੇ ਘਰ ਨੂੰ ਸ- ਗੰਢ ਲੈਂਦਾ ਇਕੱਠਿਆਂ ਨੂੰ। ਏਦਾਂ ਜਦਾ ਕਰਾਂਗੇ ਨਾ, ਫਿਰ ਤਾਂ ਹੀ ਵੱਖਰੇ ਹੋਏ ਖੜੇ ਤੇ ਫਿਰ ਸਾਡੇ ਘਰ ਦਾ ਕੁਛ ਨਹੀਂ ਬਣਨਾ ਤੇ ਲੋਕਾਂ ਤਮਾਸ਼ੇ ਵੇਖਣੇ ਆ। ਵੇਖ, ਇਕੱਠੇ ਰਹਿੰਦੇ ਸੀ ਭਰਾ ਭਰਾ, ਹੁਣ ਵੇਖ ਕਿੱਦਾਂ ਬੁੜੀਆਂ ਆਈਆਂ ਤੇ ਅੱਡ ਅੱਡ ਹੋ ਗਏ। ਤੇ ਬੜੀ ਇਹ ਦੂਰ ਤੱਕ ਜਾਂਦੀ ਹੁੰਦੀ ਗੱਲ, ਮੈਂ ਤੁਹਾਨੂੰ ਦੱਸਾਂ ਵੀ ਲੋਕਾਂ ਤਮਾਸ਼ਾ ਰਹਿ ਹੁੰਦਾ ਹੀ ਬਾਅਦ ਚ। ਏਦਾਂ ਆਪਣੇ ਘਰ ਵਿੱਚ ਲੜਾਈ ਪਈ, ਆਪਣੇ ਘਰ ਵਿੱਚ ਕੱਟ ਲਓ ਨਾ ਟਾਈਮ ਤੇ ਕੋਈ ਗੱਲ ਨਹੀਂ।
ਇਹੋ ਜਿਹੇ ਗਿਆਨ ਮੈਨੂੰ ਤੇ ਬੜੇ ਦੇ ਦਿੰਦੇ ਹੋ, ਉਹਨੂੰ ਵੀ ਦਿਆ ਕਰੋ ਹਾਂ, ਉਹਨੂੰ ਵੀ ਪਤਾ ਲੱਗੇ ਵੀ ਸਾਂਝੇ ਘਰ 'ਚ ਰਹਿਣਾ ਕਿੱਦਾਂ ਆ।
ਗਿਆਨ ਉਹਨੂੰ ਦਈਦਾ ਜਿਹਨੂੰ ਸਮਝ ਆਉਣੀ ਇਹਦੀ ਗੱਲ ਤੇ। ਉਹ ਤਾਂ ਸਮਝ ਹੀ ਨਹੀਂ ਆਉਣੀ, ਉਹਦੇ ਬੀਨ ਵਜਾਉਣ ਦਾ ਕੀ ਫਾਇਦਾ ਵਾ? ਹੱਦ ਹੋ ਗਈ ਹੈ।
ਆਪੋ ਆਪਣੇ ਪੈਸੇ ਜੋੜਨ ਨੂੰ ਸਾਰੇ ਜਣੇ ਚੰਗੇ ਭਲੇ ਆ। ਕੀ ਹੀ ਕੱਲ ਜੇ ਸਕੂਟਰੀ ਨਵੀਂ ਲਿਆਂਦੀ ਇਹਨੇ ਤੇ ਕੁੜੀ ਕੋ ਮੰਮੀ ਨੇ ਤੇਲ ਚਵਾਇਆ ਸੀ ਤੇ ਮੰਮੀ ਨੇ ਕਿਹਾ ਸੀ ਪਰ ਚੱਲ ਕੁੜੀ ਨੂੰ ਪੰਜ ਸੌ ਰੁਪਈਆ ਦੇ ਦੇ।
ਹੂੰ
ਅਗਲੀ ਨੇ ਪੰਜ ਸੌ ਛੱਡ, ਅਗਲੀ ਨੇ ਪੰਜਾਹ ਰੁਪਈਏ ਵੀ ਨੀ ਪੂਰੇ ਦਿੱਤੇ, ਤੀਹ ਚਾਲੀ ਰੁਪਈਏ ਹੱਥ 'ਚ ਫੜਾਏ ਉਹਨੂੰ।
ਆਹੋ।
ਹੁਣ ਸਿਆਣੀ ਬਿਆਣੀ ਹੋਈ ਦੀ, ਉਹ ਵੀ ਸ਼ਰਮ ਕਰਦੀ ਆ, ਦਸ ਦਸ ਵੀਹ ਵੀਹ ਰੁਪਈਏ ਫੜਦੀ।
ਹੱਦ ਹੋ ਗਈ ਵੇ ਕੰਮ ਦੀ। ਦਸ ਵੀ ਚਾਲੀ ਰੁਪਏ ਅੱਜ ਕੱਲ ਕੀ ਚੀਜ਼ ਦੀ ਉਹ? ਅੱਜ ਕੱਲ ਨਿਆਣੇ ਟੌਫੀਆਂ ਲੈ ਆਉਂਦੇ ਦਸ ਵੀਹ ਰੁਪਈਆਂ ਦੀਆਂ।
ਤੇ ਹੋਰ ਕੀ ਆ।
ਚੱਲ ਕੋਈ ਗੱਲ ਨਹੀਂ, ਉਹ ਸਾਡੀ ਕਿਹੜਾ ਧੀ ਜਿਹੜੀ ਇਹਨਾਂ ਪੈਸਿਆਂ ਦੀ ਭੁੱਖੀ ਆ। ਕੋਈ ਗੱਲ ਨਹੀਂ, ਰੱਬ ਦਾ ਦਿੱਤਾ ਬਹੁਤ ਕੁਝ ਵਾ।
ਗੱਲ ਪੈਸਿਆਂ ਦੀ ਭੁੱਖੇ ਦੀ ਨਹੀਂ ਹੁੰਦੀ, ਬੱਚੇ ਦੇ ਮਨ 'ਚ ਗੱਲਾਂ ਆ ਜਾਂਦੀਆਂ ਵਾ ਵੀ ਮੇਰੀ ਚਾਚੀ ਨੇ ਮੈਨੂੰ ਚਾਲੀ ਰੁਪਈਏ ਫੜਾਏ ਆ। ਉਹ ਹਾਰ ਜਿਹਾ ਫੜਾ ਕੇ ਪਹਿਲਾਂ ਉਹਨੂੰ, ਮੁੜ ਕੇ ਉਹਦੇ ਕੋਲ ਹੱਥੋਂ ਖੋਹ ਲਿਆ। ਕੁੜੀ ਅੰਦਰੋਂ ਅੰਦਰ ਕਿੰਨਾ ਮਹਿਸੂਸ ਕਰਦੀ ਹੋਊਗੀ, ਬੋਲ ਕੇ ਨਹੀਂ ਦੱਸਿਆ ਉਹਨੇ, ਪਰ ਮਾਂ ਨੂੰ ਤਾਂ ਪਤਾ ਲੱਗਦਾ ਨਾ ਮੇਰਾ ਬੱਚਾ ਕੀ ਸੋਚਣ ਲੱਗ ਪਿਆ।
ਹੱਦ ਹੋ ਗਈ ਵੈਸੇ ਪੰਮ ਦੀ ਵੀ। ਐਡੇ ਕੰਜੂਸ ਭਲਾ ਕਾਹਦਾ, ਤੂੰ ਲੱਖ ਰੁਪਏ ਦੀ ਸਕੂਟਰੀ ਲੈ ਆਈ ਆ ਤੇ ਰੁਪਈਆ ਸੌ ਦੋ ਸੌ ਦੇ ਦਿੰਦੀ, ਚੱਲ ਕੀ ਸੀ ਕੁੜੀ ਦਾ ਮਾਨ ਤਾਣ ਹੋ ਜਾਂਦਾ, ਉਹਦਾ ਮਨ ਵੱਧ ਜਾਣਾ ਚੱਲ ਜੀ।
ਰੁਪਈਆ ਸੌ ਹੀ ਦੇ ਦਿੰਦੀ, ਓਨਾ ਹੀ ਬੜਾ ਸੀ। ਨਹੀਂ ਹੀ ਪੰਜ ਸੌ ਤੇਰੇ ਕੋਲ ਜੁੜਦਾ, ਮੰਮੀ ਨੂੰ ਹੀ ਕਹਿ ਦਿੰਦੀ ਵੀ ਮੰਮੀ ਤੁਸੀਂ ਦੇ ਦਿਓ, ਮੇਰੇ ਕੋਲ ਹੈਨੀ ਹੈਗੇ ਜੀ।
ਮੈਡਮਾਂ ਨੇ ਨਾ ਸਾਰਾ ਦੀਵਾਲੀ ਦਾ ਖਲਾਰਾ ਚੁੱਕ ਲਿਆ, ਸਾਰੀ ਸਾਫ਼ ਸਫਾਈ ਕਰ ਲਈ ਤੇ ਮੇਰੇ ਅੰਦਰ ਉੱਦਾਂ ਹੀ ਰਹਿ ਗਿਆ ਸਾਰਾ ਖਲਾਰਾ। ਇਹਨਾਂ ਦਾ ਵੀ ਕੁੱਖ ਨਹੀਂ ਹਾਲ। ਚੱਲ ਬੈੱਡ ਦੀ ਢੋ ਬਾਅਦ ਚ ਕਰਦੀ, ਪਹਿਲਾਂ ਇੱਧਰੋਂ ਕਰਦਾ। ਇੱਧਰ ਹੀ ਬੜਾ ਖਲਾਰਾ ਪਿਆ ਤੇ ਆਹ ਵੇਖ, ਚੀਜ਼ਾਂ ਉਹਨੇ ਬਾਹਰੋਂ ਲਿਆ ਲਿਆ ਰੱਖੀਆਂ ਵਾਂ। ਇਹ ਥੋੜਾ ਕਿਸੇ ਨੂੰ ਸਾਫ਼ ਕਰਦੀ ਹੈ ਜਾਂ ਧੋ ਦੀਏ। ਮੇਰੇ ਮੂੰਹ ਵੱਲ ਹੀ ਵਹਿੰਦੀਆਂ ਰਹਿੰਦੀਆਂ ਵਾ ਨਾ। ਜੇ ਬਾਹਰ ਕੱਢੋ ਤੇ ਹੁਣੇ ਕੁੜੀ ਨੇ ਖੇਡਣ ਡੈ ਪੈਣਾ ਨਾਲ, ਚਾਚੀ ਦੇ ਦੇ ਮੈਨੂੰ, ਆਪਣੇ ਕਮਰੇ 'ਚ ਅਸੀਂ ਲਾ ਲਈਏ। ਇਹ ਨੀ ਨਾ ਕਹਿਣਾ ਕਿ ਚਾਚੀ ਦੇ ਕਮਰੇ 'ਚ ਵੀ ਕੋਈ ਚੀਜ਼ ਰਹਿਣ ਦੀ। ਕੁੜੀ ਵੀ ਆਪਣੇ ਵਰਗੀ ਕਰ ਲਈ, ਉਦਾਂ ਦਾ ਕੁੜੀ ਦਾ ਹਿਸਾਬ ਵਾ। ਚੱਲ ਮੈਂ ਕਿਹੜੇ ਪਰਦੇ ਪੁਰਦੇ ਧੋਣੇ ਆ, ਮਾੜੀ ਮੋਟੀ ਸਾਫ਼ ਸਫਾਈ ਕਰ ਲੈਂਦੀ ਆ ਬਸ। ਇੰਨੀ ਹੁੰਦੀ ਹੁੰਦੀ ਸਾਫ਼ ਸਫਾਈ ਕਿਤੇ ਕਿੰਨੀ ਕੁ ਹੁੰਦੀ ਆ। ਨੀਤ ਬੜੀ ਮਾੜੀ ਓਦਾਂ। ਬਸ ਬਾਕੀ ਅੰਦਰਾਂ 'ਚ ਵੀ ਝਾੜ ਝੰਬ ਕੀਤੀ ਸੀ, ਜੇ ਇੱਧਰ ਕਰ ਲੈਂਦੀ ਤੇ ਇੱਧਰ ਕਿਉਂ ਚੱਲਿਆ, ਪਰ ਨਹੀਂ ਨਾ, ਇਹ ਤੇ ਕਰਨਾ ਹੀ ਨਹੀਂ ਕੋਈ ਕੰਮ।
ਆਹ ਵੇਖ ਲੈ ਜਵਾਨ, ਸਾਰੇ ਕੱਪੜੇ ਨਾ ਕਿਤੇ ਥਾਂ ਥਾਂ ਹੀ ਟਿਕਾ ਕੇ ਗਿਆ ਈ। ਹੈ ਤੇ ਇਹ ਵੀ ਇਹਨਾਂ ਦੇ ਟੱਬਰ ਚੋਂ ਆ ਨਾ, ਆਪਣੀ ਮਾਂ ਵਰਗਾ ਹੀ ਆ। ਏਦਾਂ ਹੀ ਮਾਂ ਰੱਖ ਦਿੰਦੀ ਸਾਂਭ ਸਾਂਭ ਕੇ ਚੀਜ਼ਾਂ ਤੇ ਗੜੀ ਓਦਾਂ ਹੀ ਇਹ ਕਰਦਾ। ਕੀ ਦਾਸਾ ਭਰੇ, ਕੀ ਕੱਪੜੇ ਰੱਖੇ ਇਹਦੇ ਵਿੱਚ। ਤੇ ਜਿਹੜੀ ਅਲਮਾਰੀ 'ਚ ਮੇਰੇ ਕੱਪੜੇ ਪਏ ਉਹ 'ਚ ਨਾ ਪਏ ਰਹਿਣਗੇ। ਪਰ ਨਾ ਵੇਖ ਨਵੇਂ ਸੂਟਾਂ ਨੂੰ ਤਾਂ ਤਹਿਵਾਂ ਲਾ ਲਾ ਰੱਖੀਆਂ ਵਾ, ਜਿੱਦਾਂ ਪੰਮ ਨੇ ਮਗਰੋਂ ਪਾ ਲੈਣੇ ਹੁੰਦੇ ਆ। ਰਹਿਣ ਦੇ, ਮੈਨੂੰ ਵੀ ਕੀ ਲੋੜ ਆ। ਮਾੜਾ ਮੋਟਾ ਸਾਫ਼ ਕਰ ਦਿੰਨੀ ਆ। ਕਿੰਨਾ ਖਲਾਰਾ ਇਹਨੇ ਪਾਇਆ ਇਹਨੇ, ਸਾਰੀ ਅਲਮਾਰੀ ਨੂੰ ਜਾਲਾ ਲੱਗਾ ਈ। ਜਦੋਂ ਇਹਨਾਂ ਨੂੰ ਹੈਗਾ ਤਾਂ ਮੈਨੂੰ ਕਾਹਦਾ। ਮਾਰ ਤਾਲਾ ਪੰਮ, ਚਾਬੀ ਰੱਖ ਦੇ ਫਿਰ ਉੱਥੇ। ਫਿਰ ਬੋਲਣ ਡੈ ਪੈਣਾ, ਸਾਡੀਆਂ ਚੀਜ਼ਾਂ ਛੇੜਦੀ। ਮੇਰੇ ਤਾਂ ਨਾ ਲੱਕ ਪੀੜ ਕਰਨ ਡੈ ਪਿਆ ਵਾ ਇੰਨੇ ਕੁ ਦਾ ਨਾਲ ਹੀ। ਧੰਨ ਆ ਪੂਜਾ ਜਿਹੜੀ ਸਾਰੇ ਘਰ 'ਚ ਹੀ ਸਾਫ਼ ਸਫਾਈ ਕਰਦੀ ਫਿਰਦੀ ਹੈ।
ਹੈ ਨਹੀਂ ਵੈਸੇ ਕਿਸੇ ਨੂੰ ਦੇਣ ਲੱਗਾ ਕਿੱਡੀ ਕੰਜੂਸੀ ਵੇਖ ਲਾ, ਤੇ ਆਪਣੇ ਵਾਰੀ ਸਭ ਕੁਝ ਹੈਗਾ ਇਹਦੇ ਕੋਲ।
ਨਹੀਂ, ਤੁਹਾਡੇ ਕੀ ਦਿਲ ਚ ਉਹਦੇ ਕੋਲ ਪੈਸੇ ਹੈ ਨਹੀਂ? ਜੇ ਸਾਬਾ ਨੂੰ ਲੱਖ ਰੁਪਇਆ ਪਾ ਸਕਦਾ ਨਾ ਸਕੂਟਰੀ ਵਾਸਤੇ, ਤੇ ਉਹਨੇ ਵੱਧ ਵੀ ਪਾਏ ਹੋਣਗੇ। ਖਾਲੀ ਹੱਥ ਤੇ ਜਾਣ ਵਾਲੀ ਹੈ ਨਹੀਂ ਏ।
ਦੱਸ ਕੀ ਕਰਾਂ ਹੁਣ ਮੈਂ ਇੱਥੇ? ਕਿਸੇ ਨਾਲ ਲੜਿਆ ਥੋੜੀ ਆ ਸਕਦਾ, ਮਰਜ਼ੀ ਹੈ ਨਾ ਅਗਲੇ ਦੀ ਹੁਣ, ਕਿਸੇ ਦੇ ਉੱਤੇ ਕਾਹਦਾ ਜ਼ੋਰ ਹੀ। ਚੱਲ ਤੂੰ ਛੱਡ ਇਹ ਗੱਲਾਂ ਨੂੰ, ਆਹ ਗੱਲਾਂ ਇਹ ਕਰਦੇ ਰਹੇ ਨਾ ਤੇ ਅਸੀਂ ਐਵੇਂ ਆਪਣੇ ਅੰਦਰ ਹੀ ਐਵੇਂ ਸਾੜ ਕੇ ਬਹਿਣਾ ਸਭ ਕੁਝ ਹੀ।
ਤੇ ਮੈਂ ਹੁਣ ਇੱਥੇ ਕੀ ਕਰਾਂ ਫਿਰ?
ਉੱਠ, ਕੀ ਤੈਨੂੰ ਕੀ ਬ- ਬ- ਪੀੜੋਂ ਹੰਡੀ ਲੱਤ ਨੂੰ?
ਤੇ ਪੀੜ ਹੀ ਹੋਣ ਡਈ ਆ ਤੇ ਹੋਰ ਕੀ ਆ। ਤੁਸੀਂ ਤੇ ਕਿਤੇ ਇੱਕ ਵਾਰੀ ਵੀ ਨਹੀਂ ਕਿਹਾ ਹੈਗਾ, ਨਾ ਕਿਤੇ ਮੈਨੂੰ ਮੰਮੀ ਨੇ ਕਿਹਾ ਵੀ ਚੱਲ ਹਾਂ ਕੁੜੀਏ, ਨਹੀਂ ਠੀਕ ਹੈਗੀ ਤੇ ਜਾ ਕੇ ਦਵਾਈ ਲੈ ਆ ਕਿਤੇ।
ਚੱਲ ਤੂੰ ਏਦਾਂ ਕਰ ਮੇਰੇ ਨਾਲ, ਉੱਥੇ ਚੱਲ ਡਾਕਟਰ ਸ਼ੀਨੇ ਕੋਲ, ਉੱਥੇ ਅੰਮ੍ਰਿਤਸਰ ਵਿਖਾ ਕੇ ਲਿਆਉਣੀ ਆ। ਤੈਨੂੰ ਪਤਾ ਹੀ ਅੱਗੇ ਤੂੰ ਦਵਾਈ ਲੈਂਦੀ ਸੀ ਨਾ ਇੱਕ ਵਾਰੀ ਬਿਮਾਰ ਹੋਈ ਤੇ ਤੈਨੂੰ ਐ ਝਟ ਕਾਇਮ ਕਰਤਾ ਉਹਨੇ। ਤੇ ਉਹਦੇ ਕੋਲ ਦਵਾਈ ਲਿਆ ਜਾ ਕੇ, ਮੈਂ ਪਵਾਂ ਨੰਬਰ ਡਾਕਟਰ ਨੂੰ ਕਹਿ ਕੇ।
ਪਤਾ ਨਹੀਂ, ਮੈਨੂੰ ਮੰਮੀ ਨੂੰ ਪੁੱਛ ਲਓ।
ਮੰਮੀ ਨੂੰ ਕੋ ਪੁੱਛ ਲਓ ਨਾ, ਜਿਹੜੀ ਦਵਾਈ ਲਿਆਉਣੀ ਉਹ ਤੇ ਲਿਆਉਣੀ ਪੈਣੀ ਆ। ਮੈਂ ਡਾਕਟਰ ਨੂੰ ਕਰਦਾ ਫੋਨ ਤੇ ਨੰਬਰ ਪਵਾ ਲੈਣਾ ਅੱਜ ਦਾ, ਹਾਂ, ਤੇ ਕੱਲ ਦਾ ਪਵਾ ਲੈਣਾ।
ਇਹ ਕੀ ਬੋਲਣ ਡੇ ਆ? ਇਹ ਕੀ ਬੁੜ ਬੁੜ ਕਰਨ ਡਈ ਹੈ? ਵੇਖਾਂ ਭਲਾ, ਕੋਈ ਮੇਰੀ ਤੇ ਨਹੀਂ ਗੱਲ ਕਰਨ ਡਈ। ਬੰਦੇ ਆਪਣੇ ਨਾਲ ਲੱਗੀ ਹੋਣੀ ਫਿਰ। ਆ ਲੈ, ਹੁਣ ਇਹਦੀ ਲੱਤ 'ਚ ਪੀੜ ਹੋਣ ਲੱਗ ਪਈ ਆ। ਇਹਨੂੰ ਤਾਂ ਕੋਈ ਨਾ ਕੋਈ ਗੋਲੀ ਵੱਜੀ ਰਹਿੰਦੀ ਜਦੋਂ ਵੇਖ ਲਓ।
ਚੱਲ ਠੀਕ ਆ ਫਿਰ, ਤੁਸੀਂ ਪਵਾ ਲਓ ਨੰਬਰ ਤੇ ਮੈਂ ਉਹਨੂੰ ਕਵਾਂ ਪੰਮ ਨੂੰ, ਮੰਮੀ ਨਾਲ ਜਾ ਕੇ ਮਾੜਾ ਮੋਟਾ ਕੰਮ ਕਰਾ ਦੇਵੇ।
ਆਹੋ ਚੱਲ ਠੀਕ ਆ। ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਆ ਭਾਜੀ ਇੱਕ ਨੰਬਰ ਪਾਉਣਾ ਹੈ ਪੂਜਾ ਸ਼ਰਮਾ ਨਾਂ ਤੇ। ਹਾਂਜੀ ਹਾਂਜੀ, ਸਵੇਰ ਦੀ ਅਪਾਇੰਟਮੈਂਟ ਆ ਜੀ। ਹਾਂਜੀ, ਇਹ ਕਿੰਨੇ ਕੁ ਵਜੇ ਬਹਿਣਾ ਡਾਕਟਰ ਸਾਹਿਬ ਨੇ? ਦਸ ਤੋਂ ਗਿਆਰਾਂ? ਠੀਕ ਆ ਜੀ, ਪਹੁੰਚ ਜਾਂਗੇ। ਚੱਲ ਆ ਵੀ ਵਧੀਆ ਹੋ ਗਿਆ ਜਿਹੜਾ ਨੰਬਰ ਪੈ ਗਿਆ ਟਾਈਮ ਨਾਲ। ਉੱਦਾਂ ਤੇ ਉੱਥੇ ਦਵਾਈ ਨਹੀਂ ਮਿਲਣੀ। ਚੱਲ ਦਵਾਈ ਲੈ ਆਊਗੀ ਨਾ, ਕਾਇਮ ਹੋ ਜੂਗੀ, ਫਿਰ ਆਪੇ ਸਾਂਭੀ ਸਾਨਾ। ਉੱਦਾਂ ਐਵੇਂ ਕਰਦੀ ਜਾਣ ਡਈ, ਹੁਣ ਪੀੜ ਡਈ ਉਹ ਤੇ ਹੋਰ ਹੀ ਉਹਦੇ ਨਾਲ ਆਈ ਜਾ ਰਹੀ, ਆਹ ਵਾ ਤੇ ਉਹ ਹੋਇਆ ਵਾ।
ਹੂੰ, ਆ ਚੱਲੀ ਉਹ ਮੇਰੇ ਵੱਲ ਕਿ ਪੰਮ ਕਰੇ ਕੰਮ। ਕੋਈ ਨਹੀਂ ਪੰਮ, ਤੇਰਾ ਵੀ ਸਿਰਾ ਵਾ। ਮੈਂ ਵੀ ਲੰਮੇ ਪੈ ਚੱਲੀ ਆ ਕਿ ਮੇਰਾ ਵੀ ਸਿਰ ਬੜਾ ਪਾਟਣ ਡਿਆ।
ਪੰਮ, ਪੰਮ, ਉੱਠ, ਤੂੰ ਤੇ ਸੌਂ ਹੀ ਗਈ ਆ।
ਹਾਂਜੀ, ਦੱਸੋ।
ਮੈਂ ਕਹਿਣ ਡਈ ਸੀ, ਮੈਂ ਕਿਹਾ ਮੇਰੇ ਲੱਕ 'ਚ ਪੀੜ ਹੋਣ ਡਈ ਆ ਤੇ ਮੇਰੇ ਕੋਲ ਕੰਮ ਨਹੀਂ ਹੋਣ ਡਿਆ ਹੈਗਾ, ਤੇ ਮੰਮੀ ਲਸਣ ਲਾਉਣ ਡਈ ਆ ਬਾਹਰ, ਤੇ ਜਾ ਤੂੰ ਮਾੜੀਆਂ ਤੁਰੀਆਂ ਜਿਹੀਆਂ ਹੀ ਕਰਵਾ ਦੇ ਮੰਮੀ ਨਾਲ, ਚੱਲ ਲਾ ਤੇ ਉਹ ਆਪੇ ਲਊਗੀ।
ਦੀਦੀ, ਮੈਂ ਵੀ ਵੇਖਣ ਡਈ ਆ ਕਿ ਮੰਮੀ ਲਸਣ ਲਾਉਣ ਡਈ ਆ, ਤੇ ਮੇਰਾ ਤਾਂ ਨਾ ਇੱਕਦਮ ਇੰਨਾ ਬੁਖਾਰ ਹੋ ਗਿਆ, ਵੇਖੋ ਹੱਥ ਵੀ ਨਹੀਂ ਲੱਗਣ ਡਿਆ। ਇੱਧਰ ਨਾ ਬੀਪੀ ਪਤਾ ਨੀ ਕਿੰਨਾ ਕੁ ਲੋ ਹੋ ਗਿਆ ਵਾ, ਤੇ ਮੇਰੇ ਕੋਲ ਤਾਂ ਉੱਠ ਕੇ ਨਾ ਇੱਥੇ ਤੱਕ ਤੁਰਨ ਦੀ ਹਿੰਮਤ ਨਹੀਂ ਹੋਣ ਡਈ, ਮੇਰੇ ਇੰਨੀਆਂ ਲੱਤਾਂ ਕੰਬਣ ਡਈਆਂ। ਨਹੀਂ ਤੁਹਾਨੂੰ ਪਤਾ ਹੈ, ਮੈਨੂੰ ਤਾਂ ਚਾਅ ਹੀ ਬੜਾ ਹੁੰਦਾ ਵਾ ਕਿ ਲਸਣ ਪਾਣੀ ਲਾਉਣ ਡਿਆ ਤੇ ਚੱਲ ਕਿੰਨਾ ਮਜ਼ਾ ਜਿਹਾ ਆਉਂਦਾ ਵਾ ਵਾਹੀ ਵਾਲੇ ਕੰਮ ਦੇ ਵਿੱਚ। ਤੇ ਮੈਂ ਚੱਲੀ ਵੀ ਆ ਪਰ ਲੱਤਾਂ ਸਾਥ ਹੀ ਨਹੀਂ ਦੇਣ ਡਈਆਂ ਤੇ ਮੈਂ ਤਾਂ ਕਰਕੇ ਨਹੀਂ ਗਈ।
ਤੇ ਸ਼ਦੈਣੇ ਤੂੰ ਇੱਥੇ ਜੋ ਆ ਕੇ ਅੰਦਰ ਬਹਿ ਗਈ ਆ, ਜੇ ਤੈਨੂੰ ਪਤਾ ਹੀ ਤੇਰਾ ਸਰੀਰ ਨਹੀਂ ਠੀਕ ਹੈਗਾ, ਬੁਖਾਰ ਹੋਇਆ ਤੇ ਤੂੰ ਸਾਨੂੰ ਦੱਸਦੀ, ਵਿਪਨ ਨੇ ਜਾ ਕੇ ਤੈਨੂੰ ਦਵਾਈ ਲਿਆ ਦਿੰਦਾ। ਏਦਾਂ ਅੰਦਰ ਕਿੰਨਾ ਕੁ ਚਿਰ ਬੈਠੀ ਰਵੇਂਗੀ? ਏਦਾਂ ਲੰਮੇ ਪਿਆ ਬੁਖਾਰ ਥੋੜਾ ਤੇਰਾ ਲੱਥ ਜਾਣਾ ਵਾ।
ਦੀਦੀ, ਮੈਂ ਲੈਂਦੀ ਉਦੋਂ ਦਵਾਈ ਤੇ ਉਹ ਖੁਰਾਕਾਂ ਹੈਗੀਆਂ ਸੀ ਮੇਰੇ ਕੋਲ ਤੇ ਮੈਂ ਖੁਰਾਕ ਇੱਕ ਖਾ ਲਈ ਆ, ਪਰ ਨਾ ਘੱਟੋ ਘੱਟ ਹੀ ਮੈਨੂੰ ਲੱਗਦਾ ਇੱਕ ਸੌ ਦੋ ਜਾਂ ਇੱਕ ਸੌ ਤਿੰਨ ਬੁਖਾਰ ਹੋਣਾ ਵਾ ਮੈਨੂੰ। ਇਹਦੇ ਨਾਲ ਮੇਰਾ ਸਿਰ ਇੰਨਾ ਪਾਟਣ ਡਿਆ ਵਾ ਨਾ, ਪਤਾ ਨਹੀਂ ਲੱਗਣਾ ਕਿ ਤੁਸੀਂ ਕੀ ਬੋਲਣ ਡੇ ਹੋ। ਮੈਂ ਲੰਮੇ
ਚੱਲ ਏਦਾਂ ਕਰ ਫਿਰ, ਮੈਂ ਦਵਾਈ ਬਾਅਦ ਚ ਲਿਆਉਂਗੀ, ਵਿਪਨ ਤਿਆਰ ਹੀ ਆ। ਤੂੰ ਪਹਿਲਾਂ ਦਵਾਈ ਲੈ ਕੇ ਆ ਜਾ ਕੇ।
ਤੁਸੀਂ ਕਾਹਦੀ ਦਵਾਈ? ਨਹੀਂ ਨਹੀਂ ਦੀਦੀ, ਮੈਂ ਤੁਹਾਨੂੰ ਦੱਸਣ ਡਈ, ਮੈਂ ਖੁਰਾਕ ਹੁਣੇ ਖਾਧੀ ਆ।
ਨਹੀਂ ਨਹੀਂ ਬਾਬਾ, ਤੂੰ ਉੱਠ। ਕਿੰਨੇ ਦਿਨਾਂ ਦੀ ਦਵਾਈ ਲਿਆਂਦੀ ਦੀ ਆ ਤੂੰ ਕਹਿਣ ਡਈ ਆ ਹੈ, ਤੇ ਫਰਕ ਤੈਨੂੰ ਉਹਦੇ ਨਾਲ ਫੇਰ ਨਹੀਂ ਪਿਆ ਹੈਗਾ, ਤੇ ਇੱਥੇ ਏਦਾਂ ਬੈਠਿਆਂ ਥੋੜਾ ਬਹੁਤ ਗੁਜ਼ਾਰਾ ਹੋਣਾ ਵਾ। ਉੱਠ ਤੂੰ, ਚੱਲ ਆ ਮੇਰੀ ਭੈਣ ਆ, ਤੈਨੂੰ ਦਵਾਈ ਲਿਆ ਕੇ ਦੇਈਏ ਪਹਿਲਾਂ।
ਦੀਦੀ ਨਹੀਂ, ਕੋਈ ਗੱਲ ਨਹੀਂ। ਪਤਾ ਕਿਉਂ ਦੀਦੀ, ਮੈਂ ਮਾੜਾ ਜਿਹਾ ਵੀ ਤੁਰਨ ਡਈ ਆ ਨਾ ਤੇ ਏਦਾਂ ਲੱਗਣ ਡਿਆ ਤੇ ਚੱਕਰ ਆਉਣ ਡੇ ਆ।
ਘਰ ਬੁਲਾ ਲਈਏ ਡਾਕਟਰ ਨੂੰ ਫਿਰ?
ਨਹੀਂ ਨਹੀਂ, ਡਾਕਟਰ ਨੇ ਘਰ ਕੀ ਕਰਨਾ ਵਾ? ਕੋਈ
ਨਹੀਂ, ਮੈਂ ਕਹਿੰਨੀ ਆ ਵਿਪਨ ਨੂੰ, ਪਿੰਡ ਵਾਲੇ ਡਾਕਟਰ ਨੂੰ ਆਵਾਜ਼ ਮਾਰ ਲੈਂਦੇ ਆ।
ਦੀਦੀ, ਤੁਸੀਂ ਇੰਨਾ ਨਾ ਮੇਰੇ ਬਾਰੇ ਸੋਚੋ। ਤੁਹਾਨੂੰ ਮੈਂ ਆਖਣ ਡਈ ਕਿ ਖੁਰਾਕ ਖਾਧੀ ਆ ਨਾ, ਹੁਣ ਘੰਟੇ ਡੇਢ ਘੰਟੇ 'ਚ ਫਰਕ ਪੈ ਜਾਣਾ ਵਾ। ਮਾੜਾ ਜਿਹਾ ਵੀ ਤੁਰਨ ਡਈ ਆ ਨਾ ਤੇ ਲੱਗਣ ਡਿਆ ਜਿੱਦਾਂ ਸਾਰਾ ਕੁਛ ਨਾ ਘੁੰਮਣ ਡਿਆ ਹੁੰਦਾ ਵਾ। ਤੇ ਮੈਂ ਚੱਲ
ਤੇ ਤਾਂ ਹੀ ਤੇ ਤੈਨੂੰ ਕਹਿਣ ਡਈ ਆ, ਨਾ ਐਵੇਂ ਜਿੱਦ ਕਰੀ ਜਾ।
ਕੋਈ ਨੀ। ਦੀਦੀ, ਮੈਂ ਪਿੰਡ ਵੀ ਏਦਾਂ ਖੁਰਾਕਾਂ ਮੰਗਾ ਲੈਂਦੀ ਹੁੰਦੀ ਆ ਤੇ ਖਾ ਲਾਂ ਨਾ ਖੁਰਾਕ, ਦੋ ਢਾਈ ਘੰਟੇ ਰੈਸਟ ਕਰ ਲਾਂ ਨਾ ਤੇ ਫਿਰ ਕੰਮ ਸੈੱਟ ਹੋ ਜਾਂਦਾ ਵਾ।
ਤੇ ਫਿਰ ਘਰੇ ਮੰਗਾ ਦਈਏ?
ਨਹੀਂ, ਕੋਈ ਨੀ, ਹੈਗੀਆਂ ਨੇ ਦੋ ਖੁਰਾਕਾਂ ਹੋਰ ਹੈਗੀਆਂ ਵਾ। ਜੇ ਤੁਸੀਂ ਖਾਣੀ ਤੁਸੀਂ ਵੇਖ ਲਓ, ਦਵਾਂ ਖੁਰਾਕ ਤੁਹਾਨੂੰ?
ਨਹੀਂ ਨਹੀਂ, ਮੇਰੇ ਤੇ ਡਿਸਕ ਦੀ ਪ੍ਰੋਬਲਮ ਆ, ਮੈਨੂੰ ਤੇ ਜਾ ਕੇ ਡਾਕਟਰ ਕੋਲ ਵਿਖਾ ਕੇ ਲਿਆਉਣਾ ਪੈਣਾ ਆ। ਹੋ ਸਕਦਾ ਭਾਵੇਂ ਮੈਨੂੰ ਐਕਸਰਾ ਹੀ ਕਰਾਉਣਾ ਪਵੇ। ਮੇਰਾ ਕੰਮ ਬੜਾ ਵੱਧ ਜਾਂਦਾ ਹੁੰਦਾ ਏਦਾਂ ਜਦੋਂ ਝੁੱਕ ਕੇ ਕੰਮ ਕਰਦੀ ਆ ਨਾ ਮੈਂ ਕੋਈ ਵੀ ਝਾੜੂ ਕੂੜੇ ਦਾ, ਤੇ ਉਹਦੇ ਨਾਲ ਸਗੋਂ ਜ਼ਿਆਦਾ ਹੋਣ ਲੱਗ ਪੈਂਦਾ ਵਾ। ਤੇ ਮੈਂ ਚੱਲ ਇੱਕ ਵਾਰੀ ਜਾ ਕੇ ਦਵਾਈ ਵਿਖਾ ਕੇ ਲੈ ਆਉਣੀ ਆ ਫੇਰ।
ਚੱਲ ਏਦਾਂ ਕਰਿਓ, ਤੁਸੀਂ ਝੁੱਕ ਕੇ ਨਾ ਨਾ ਕੋਈ ਕੰਮ ਕਰਿਓ।
ਹਾਂ।
ਤੁਸੀਂ ਖਲੋ ਕੇ ਰਸੋਈ 'ਚ ਕੰਮ ਕਰ ਲਓ। ਜਿਹੜਾ ਖਲੋ ਕੇ ਹੁਣ ਨਾ ਸਬ ਸਬਜ਼ੀ ਬਣਾਉਣ, ਤੜਕਾ ਤੜਕਾ ਤੁੜਕਾ ਲਾ ਲਓ, ਤੜਕਾ ਲਾ ਕੇ ਤੇ ਭਾਂਡੇ ਭੁੰਡੇ ਸਾਫ਼ ਕਰ ਲਿਓ।
ਨ-
ਬਾਕੀ ਫਿਰ ਕੋਈ ਨੀ, ਮੰਮੀ ਨੂੰ ਮੈਂ ਕਹਿ ਦਿੰਦੀ ਹਾਂ, ਇੱਕ ਦਿਨ ਮੰਮੀ ਕਰ ਲੈਣਗੇ। ਮੈਂ ਤੁਹਾਨੂੰ ਪਤਾ
ਨਹੀਂ, ਕੰਮ ਦੇ ਨਾ ਟੈਨਸ਼ਨ ਲੈ ਤੂੰ, ਕੰਮ ਮੈਂ ਕਰ ਲੈਣਾ, ਕੋਈ ਗੱਲ ਨੀ। ਡਿੱਗਦੇ ਢਹਿੰਦਿਆਂ ਮੈਂ ਬੈਲਟ ਲਾ ਕੇ ਕਰ ਲੈਣੀ ਹੁੰਦੀ ਆ ਕੰਮ। ਕੰਮ ਦੀ ਨੀ ਮੈਨੂੰ ਕੋਈ ਫਿਕਰ, ਤੂੰ ਆਪਣੀ ਬਸ ਦਵਾਈ ਪਾ ਦਾਰੂ ਲਿਆ ਜਾ ਕੇ। ਏਦਾਂ ਢਿੱਲੀ ਜੀ ਨਾ ਅੰਦਰ ਹੋ ਕੇ ਬਹਿ, ਚੰਗਾ? ਚੱਲ ਕਰ ਲੈ ਆਰਾਮ ਤੂੰ ਘੜੀ ਫਿਰ।
ਚਲੋ ਕੋਈ ਗੱਲ।